ਚੱਲ ਰਿਹਾ। ਕੱਲ ਗ੍ਰਿਫਤਾਰ ਵੀ ਕੀਤਾ ਗਿਆ ਸੀ, ਸਵੇਰੇ ਛੱਡ ਦਿੱਤਾ ਗਿਆ ਸੀ, ਦੁਬਾਰਾ ਫੇਰ ਸਿੰਘ ਇਕੱਠੇ ਹੋ ਕੇ ਤਾਂ ਇੱਥੇ ਬੈਠ ਗਏ।
ਬਾਬਾ ਜੀ, ਤੁਹਾਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ?
ਜੀ, ਕੱਲ ਕੀਤਾ ਗਿਆ ਸੀ। ਸਵੇਰੇ ਛੱਡਿਆ ਨੌਂ ਵਜੇ, ਗਿਆਰਾਂ ਵਜੇ ਫੇਰ ਬੈਠ ਗਏ ਸਾਰੇ। ਬਾਈ ਸੌ ਸਿੰਘ ਗ੍ਰਿਫਤਾਰ ਕੀਤਾ ਸੀ।
ਬਾਬਾ ਜੀ, ਕੀ ਲੱਗਦਾ ਅਹ ਸਰਕਾਰ ਦੀ ਇੱਛਾ ਸ਼ਕਤੀ ਨਹੀਂ ਹੈਗੀ ਕਿ ਦੋਸ਼ੀਆਂ ਨੂੰ ਫੜਿਆ ਜਾਵੇ, ਕੀ ਹੈ?
ਜੇ ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ? ਉਹਨਾਂ ਨੇ ਪਹਿਲਾਂ ਇਸ਼ਤਿਹਾਰ ਦਿੱਤੇ ਸੀ ਵੀ ਅਸੀਂ ਇਦਾਂ ਕੀ ਕਰਾਂਗੇ। ਉਹਨਾਂ ਨੇ ਪਹਿਲਾਂ ਇਸ਼ਤਿਹਾਰ ਲਾਏ ਸੀ, ਛੇ ਮਹੀਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕੀਤੇ ਸੀ। ਹੁਣ ਉਹਨਾਂ ਨੇ ਜਿਹੜੇ ਚੋਰੀ ਕੀਤੇ ਸਰੂਪ ਸੀ, ਹੁਣ ਪੱਤਰਾ ਪੱਤਰਾ ਕਰਕੇ ਖਿਲਾਰ ਦਿੱਤੇ ਆ। ਉਹਨਾਂ ਨੇ ਪਹਿਲਾਂ ਕਿਹਾ ਸੀ ਅਸੀਂ ਇਦਾਂ ਕਰਾਂਗੇ।
ਲੱਗਦਾ ਕਿ ਇਸ, ਅਹ, ਜਿਹੜਾ ਸਰਕਾਰ ਦੀ ਨਲਾਇਕੀ ਹੈਗੀ ਹੈ ਇਹਦੇ ਵਿੱਚ ਕਿ ਅਜੇ ਤੱਕ ਅਹ, ਜਿਹੜੇ ਆਰੋਪੀ ਛੇ ਮਹੀਨੇ ਤੋਂ ਹੀ ਨਹੀਂ ਫੜੇ ਗਏ ਔਰ ਉਸ ਤੋਂ ਫਿਰ ਉਹਨਾਂ ਨੇ ਹੋਰ
ਬਿਲਕੁਲ ਬਿਲਕੁਲ ਨਲਾਇ ਬਿਲਕੁਲ ਕਲੀਅਰ ਗੱਲ ਹੈ, ਪ੍ਰਸ਼ਾਸਨ ਦੀ, ਸਰਕਾਰ ਦੀ ਨਲਾਇਕੀ ਜੀ।
ਇਹ ਤੁਹਾਡਾ ਪ੍ਰੋਟੈਸਟ ਕਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਉਹ ਦੋਸ਼ੀ ਫੜੇ ਨਹੀਂ ਜਾਂਦੇ, ਓਨਾ ਚਿਰ ਇਸੇ ਤਰ੍ਹਾਂ ਇੱਥੇ ਸੰਗਤ ਬੈਠੀ ਰਹੇ।
ਸਿੱਖ ਜਥੇਬੰਦੀ ਵੱਲੋਂ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਬਸ ਇਹੋ ਹੀ ਹੈ ਵੀ ਉਹਨਾਂ ਨੂੰ ਗ੍ਰਿਫਤਾਰ ਕਰੋ, ਨਹੀਂ ਤੇ ਅਸੀਂ ਇੱਥੇ ਬੈਠੇ ਹਾਂ। ਜੇ ਨਹੀਂ ਤਾਂ ਸਾਨੂੰ ਫੜ ਕੇ ਲੈ ਜਾਓ। ਫੜ ਕੇ ਵੀ ਕੱਲ੍ਹ ਤੇ ਲੈ ਗਏ ਸੀ ਵੀ ਆਓ ਚੱਲੀਏ, ਅਸੀਂ ਬੱਸਾਂ 'ਚ ਬੈਠ ਗਏ ਸੀ। ਤੇ ਅੱਜ ਇਹ ਫੈਸਲਾ ਕੀਤਾ ਗਿਆ ਵੀ ਉਹ ਮਾਰ ਕੇ ਕੁੱਟ ਕੇ ਜਿੱਦਾਂ ਮਰਜ਼ੀ ਲੈ ਜਾਣ, ਪਰ ਆਪਣੇ ਆਪ ਨਹੀਂ ਬੈਠਣਾ, ਘੜੀਸ ਕੇ ਲੈ ਜਾਣ ਸਾਰਿਆਂ ਨੂੰ। ਸਾਰੇ ਪੰਥਕ ਵੱਡੇ ਵੱਡੇ ਜਿੰਨੇ ਵੀ ਪ੍ਰਚਾਰਕ ਹੈ ਨੇ, ਉਹ ਸਾਰੇ ਇਸ ਵੇਲੇ ਇੱਥੇ ਹਾਜ਼ਰ।
ਇੱਕ ਪਾਸੇ ਪੰਥ ਰਤਨ ਖੁਦ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਜਾਂਦਾ ਔਰ ਸਿੱਖਾਂ ਦੇ ਹੀ ਜਿਹੜੇ ਇਮੋਸ਼ਨਸ ਨਾਲ ਚੀਜ਼ਾਂ।
ਇਹ ਤੇ ਹੁਣ ਸਾਰੀ ਦੁਨੀਆ ਦੇ ਸਾਹਮਣੇ ਹੀ ਹੈ, ਪੰਥ ਰਤਨ ਦੇਣ ਵਾਲੇ ਕੌਣ ਨੇ ਤੇ ਲੈਣ ਵਾਲੇ ਕੌਣ ਨੇ। ਹੁਣ ਤੇ ਸੰਗਤ ਪੰਥ ਰਤਨ ਦੇਵੇ ਤਾਂ ਸਵਾਦ ਹੈ। ਪੰਥ ਰਤਨ ਦੇਣ ਵਾਲੇ ਵੀ ਇੱਥੇ ਹਾਜ਼ਰ ਨਹੀਂ ਹੋ ਸਕਦੇ, ਪੰਥ ਰਤਨ ਲੈਣ ਵਾਲੇ ਵੀ ਹਾਜ਼ਰ ਨਹੀਂ ਹੋ ਸਕਦੇ। ਪੰਥ ਤਾਂ ਆ ਬੈਠਾ ਹੈ, ਜਿਹੜਾ ਪੰਥ ਉਹਨਾਂ ਨੂੰ ਮੰਨਦਾ ਹੀ ਨਹੀਂ, ਰਤਨ ਕਿੱਧਰੋਂ ਬਣ ਗਏ?